ਜਿਹੜੇ ਕਹਿੰਦੇ ਸੀ "ਨੈਵਰ ਫੋਰਗੇਟ 1984", ਅਸੀਂ 1984 ਦੇ ਘੱਲੂਘਾਰੇ ਨੂੰ ਕਦੇ ਨਹੀਂ ਭੁੱਲ ਸਕਦੇ, ਉਹ ਲੱਗਦਾ ਹੈ ਕਿ ਇਸ ਮੈਚ ਨੇ ਹੁਣ ਭੁਲਾ ਦਿੱਤਾ ਹੈ।
ਬੰਬੇ ਤੱਕ ਹਿਲਾ ਦਾਂਗੇ, ਤੂੰ ਹੱਥ ਤਾਂ ਪੈਣ ਦੇ ਕੇਰਾਂ ਕੁੜੇ ਨੀ।
ਬਹੁਤ ਸਾਰੇ ਸੈਲੀਬ੍ਰਿਟੀਜ਼, ਵਲੌਗਰਾਂ ਤੇ ਵੱਖ-ਵੱਖ ਸੋਸ਼ਲ ਮੀਡੀਆ ਪੇਜਾਂ ਵਾਲਿਆਂ ਨੇ ਬੇਅੰਤ ਖੁਸ਼ੀਆਂ ਤੇ ਨਾਲ-ਨਾਲ ਮੂਸੇ ਵਾਲੇ ਦੇ ਚੱਕਵੇਂ ਗਾਣੇ ਲਾ ਕੇ ਰੀਲਾਂ ਦੇ ਨਾਲ ਗਾਹ ਪਾਇਆ ਹੋਇਆ ਹੈ।
ਝਾਕੇ ਖੁੱਲ੍ਹਦੇ ਨੇ, ਹਾਏ, ਕਿਹੜੇ ਤਾਲੇ ਲੱਗਦੇ ਨੇ ਜਦੋਂ
ਚੜ੍ਹਦੀ ਕਲਾ।
ਜਦੋਂ ਵੀ ਜੂਨ ਦਾ ਮਹੀਨਾ ਚੜ੍ਹਦਾ ਹੈ ਤਾਂ ਹਰ ਇੱਕ ਸਿੱਖ ਦੇ ਹਿਰਦੇ 'ਚ ਭਾਂਬੜ ਜ਼ਰੂਰ ਬਲਦੇ ਨੇ। ਇਹ ਇਹੋ ਜਿਹਾ ਮਹੀਨਾ ਆ ਜਿਹੜਾ ਕੁਝ ਪੁਰਾਣੇ ਜ਼ਖਮ ਜਿਹੜੇ ਆ ਉਹਨਾਂ ਨੂੰ ਹਰਿਆਂ ਕਰ ਦਿੰਦਾ ਹੈ। ਤੇ ਦੂਜੇ ਪਾਸੇ IPL ਦੇ ਮੈਚ ਵੀ ਚੱਲ ਰਹੇ ਨੇ ਤੇ ਜਿੰਨਾ ਜ਼ੋਰ ਹਰ ਪੰਜਾਬੀ, ਬਹੁਤ ਸਾਰੇ ਸਿੱਖਾਂ ਨੇ, ਸਾਡੇ ਸਿੱਖਾਂ ਨੇ IPL ਦੇ ਮੈਚਾਂ ਉੱਤੇ ਲਾਇਆ ਹੋਇਆ ਹੈ ਨਾ, ਉਸ ਹਿਸਾਬ ਦੇ ਨਾਲ ਲੱਗਦਾ ਆ ਵੀ ਜਿਹੜੇ ਕਹਿੰਦੇ ਸੀ "ਨੈਵਰ ਫੋਰਗੇਟ 1984", ਅਸੀਂ 1984 ਦੇ ਘੱਲੂਘਾਰੇ ਨੂੰ ਕਦੇ ਨਹੀਂ ਭੁੱਲ ਸਕਦੇ, ਉਹ ਲੱਗਦਾ ਹੈ ਕਿ ਇਸ ਮੈਚ ਨੇ ਹੁਣ ਭੁਲਾ ਦਿੱਤਾ ਹੈ। ਬਹੁਤ ਸਾਰੇ ਸੈਲੀਬ੍ਰਿਟੀਜ਼, ਵਲੌਗਰਾਂ ਤੇ ਵੱਖ-ਵੱਖ ਸੋਸ਼ਲ ਮੀਡੀਆ ਪੇਜਾਂ ਵਾਲਿਆਂ ਨੇ ਬੇਅੰਤ ਖੁਸ਼ੀਆਂ ਤੇ ਨਾਲ-ਨਾਲ ਮੂਸੇ ਵਾਲੇ ਦੇ ਚੱਕਵੇਂ ਗਾਣੇ ਲਾ ਕੇ ਰੀਲਾਂ ਦੇ ਨਾਲ ਗਾਹ ਪਾਇਆ ਹੋਇਆ ਹੈ। ਤੁਸੀਂ ਕੋਈ ਵੀ ਕੁਝ ਵੀ ਖੋਲ੍ਹਦੇ ਹੋ, ਕੋਈ ਵੀ ਜਿਹੜਾ ਸੋਸ਼ਲ ਮੀਡੀਆ ਦਾ ਪਲੇਟਫਾਰਮ ਖੋਲ੍ਹਦੇ ਹੋ, ਉੱਥੇ IPL match ਦੀਆਂ ਖੁਸ਼ੀਆਂ ਹੀ ਜ਼ਾਹਰ ਕੀਤੀਆਂ ਹੋਈਆਂ ਨੇ, ਇਹੀ ਸਾਹਮਣੇ ਆ ਰਿਹਾ। ਪਰ ਸਿੱਖਾਂ ਦੇ ਅੱਲੇ ਜ਼ਖਮ ਜਿਹੜੇ ਆ, ਅੱਜ ਲੱਗਦਾ ਹੈ ਕਿ ਉਹਨਾਂ ਨੂੰ ਭੁੱਲ ਗਏ ਨੇ। ਮੰਨਿਆ ਕਿ ਪੰਜਾਬ ਦੇ ਮੈਚ ਜਿੱਤਣ ਦੀ ਖੁਸ਼ੀ ਹੈ, ਪਹਿਲੀ ਵਾਰੀ ਉਹਨਾਂ ਦੀ ਇਹ ਇਤਿਹਾਸਕ ਜਿੱਤ ਹੋਈ ਆ, ਹੋਣੀ ਵੀ ਚਾਹੀਦੀ ਹੈ ਖੁਸ਼ੀ, ਪਰ ਇਹ ਗੱਲ ਯਾਦ ਰੱਖੋ ਕਿ ਇਹ ਸਭ ਕਾਰਪੋਰੇਟ ਜਿਹੜੇ ਘਰਾਣੇ ਆ, ਅਦਾਰੇ ਨੇ, ਉਹਨਾਂ ਦੇ ਚੋਚਲੇ ਨੇ। ਤੁਸੀਂ ਕਦੇ ਦਿੱਲੀ ਨੂੰ ਤੇ ਕਦੇ ਅੰਬਾਨੀਆਂ ਨੂੰ ਚੈਲੰਜ ਕਰੇ ਜਾ ਰਹੇ ਹੋ ਮੈਚ ਦੀਆਂ ਰੀਲਾਂ ਦੇ ਰਾਹੀਂ। ਤੁਸੀਂ ਉਹ ਸਾਰੇ ਲੋਕ ਭੋਲੇ ਹੋ, ਲਾਚਾਰ ਵੀ ਹੋ ਤੇ ਬਦਨਸੀਬ ਵੀ ਹੋ ਕਿ ਇਸ ਸਭ ਦਾ ਕਰਕੇ ਆਪਣੇ ਵੱਡਮੁੱਲੇ ਇਤਿਹਾਸ ਤੋਂ ਦੂਰ ਜਾ ਰਹੇ ਹੋ। ਜਿੰਨਾ ਜ਼ੋਰ IPL ਦੀ ਜਿੱਤ ਦੀ ਖੁਸ਼ੀ ਉੱਤੇ ਲਾਇਆ ਹੋਇਆ ਹੈ, ਕੀ ਕਦੇ ਕਿਸੇ ਗੁਰੂ ਸਾਹਿਬਾਨ ਦੇ ਗੁਰਪੁਰਬ ਤੇ, ਸ਼ਹੀਦੀ ਦਿਹਾੜਿਆਂ ਤੇ ਇੰਨਾ ਪ੍ਰਚਾਰ ਕੀਤਾ ਹੈ? ਇਹ ਗੱਲਾਂ ਤੁਹਾਨੂੰ ਚਾਹੇ ਅੱਜ ਚੁੱਭਦੀਆਂ ਹੋਣਗੀਆਂ, ਪਰ ਯਾਦ ਰੱਖਿਓ, ਆਉਣ ਵਾਲਾ ਜਿਹੜਾ ਭਵਿੱਖ ਹੈ ਨਾ, ਉਹਦੇ ਵਿੱਚ ਜਿਹੜੀਆਂ ਪੀੜ੍ਹੀਆਂ ਨੇ ਸਾਡੀਆਂ ਆਉਣ ਵਾਲੀਆਂ, ਉਹਨਾਂ ਨੇ ਤੁਹਾਡੇ ਨਕਸ਼ੇ ਕਦਮਾਂ ਤੇ ਚੱਲਣਾ ਹੈ ਤੇ ਤੁਸੀਂ ਉਹਨਾਂ ਨੂੰ ਕੀ ਪਰੋਸ ਰਹੇ ਹੋ, ਇਹ ਜ਼ਰਾ ਇੱਕ ਆਪਣੇ ਅੰਦਰ ਝਾਤੀ ਜ਼ਰੂਰ ਮਾਰਿਓ, ਆਪਣੇ ਆਪ ਨੂੰ ਇਹ ਸਵਾਲ ਕਰਿਓ। ਜ਼ਰਾ ਚੈੱਕ ਕਰੋ ਉਹਨਾਂ ਪੰਜਾਬੀ, ਉਹਨਾਂ ਸਿੱਖਾਂ ਦੇ ਸੋਸ਼ਲ ਮੀਡੀਆ ਖਾਤੇ, ਕੀ ਉਹਨਾਂ ਨੇ ਕ੍ਰਿਕਟ ਨੂੰ ਪਹਿਲ ਦਿੱਤੀ ਹੈ ਜਾਂ ਫਿਰ ਜੂਨ 84 ਦੇ ਸ਼ਹੀਦਾਂ ਨੂੰ, ਉਹਨਾਂ ਦੀਆਂ ਲਾਸਾਨੀ ਸ਼ਹਾਦਤਾਂ ਨੂੰ। ਖੁਸ਼ੀ ਜੀ ਸਦਕੇ ਮਨਾਓ, ਪਰ ਆਪਣੇ ਸ਼ਹੀਦ ਸਿੰਘ ਸਿੰਘਣੀਆਂ, ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਰੱਖੋ, ਉਹਨਾਂ ਨੂੰ ਭੁੱਲੋ ਨਾ। ਜੇ ਤੁਸੀਂ ਆਪਣੇ ਇਤਿਹਾਸ ਨੂੰ ਭੁਲਾ ਦਿਓਗੇ ਤਾਂ ਯਾਦ ਰੱਖਿਓ ਕਿ ਤੁਹਾਡੀ ਅਗਲੀ ਪੀੜ੍ਹੀ ਨੇ ਤੁਹਾਨੂੰ ਵੀ ਨਹੀਂ ਯਾਦ ਰੱਖਣਾ। ਤੁਹਾਡੇ ਬੋਏ ਹੋਏ ਬੀਜਾਂ ਤੋਂ ਹੀ ਅਗਲੀ ਫਸਲ ਦੀ ਚੰਗੀ ਉਪਜ ਹੋਣੀ ਹੈ।
ਹੁਣ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਕਾਰਪੋਰੇਟ ਅਦਾਰਿਆਂ ਦੀਆਂ ਖੇਡਾਂ ਨੂੰ ਪਹਿਲ ਦੇਣੀ ਹੈ ਜਾਂ ਫਿਰ ਆਪਣੇ ਸ਼ਹੀਦਾਂ ਨੂੰ।